ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੀਬੀਆਈ ਦੇ ਜੱਜ ਸੀਗੇ ਜਗਦੀਪ ਸਿੰਘ, ਬੜੇ ਘੈਂਟ ਬੰਦੇ ਸੀ, ਹੁਣ ਵੀ ਹੈਗੇ ਨੇ। ਸੀਗੇ ਕਿਉਂਕਿ ਜਦੋਂ ਸਰਸੇ ਵਾਲੇ ਨੂੰ ਕਚਹਿਰੀ ਵਿੱਚ ਨਹੀਂ ਕਟਹਿਰੇ ਵਿੱਚ ਖੜਾ ਕੀਤਾ, ਕੀ ਕਿਹਾ ਸੀ? ਕਹਿੰਦੇ ਬਾਬਾ ਜੀ ਬਲਾਤਕਾਰ ਕੀਤਾ? ਕਹਿੰਦਾ ਹਾਂਜੀ ਕੀਤਾ, ਪਰ ਮੈਨੂੰ ਮਾਫੀ ਦੇ ਦਿਓ, ਗਲਤੀ ਹੋ ਗਈ। ਉਹ ਕਹਿੰਦਾ ਇਹ ਤਖਤਾਂ ਦੇ ਜਥੇਦਾਰ ਨਹੀਂ ਵੀ ਤੈਨੂੰ ਮਾਫ ਕਰ ਦੇਣਗੇ, ਮੈਂ ਜੱਜ ਹਾਂ ਸੀਬੀਆਈ ਦਾ, ਮੈਂ ਛਿੱਤਰ ਫੇਰੂੰ। ਫੇਰਿਆ ਸੀ ਨਾ। ਤੇ ਉਹ ਬਾਬਾ ਹਨੀਪ੍ਰੀਤ ਵੀ ਨਾਲ ਸੀ, ਸੱਚ ਲੈ ਮੈਂ ਭੁੱਲ ਹੀ ਚੱਲਿਆ ਸੀ। ਤੇ ਹਨੀਪ੍ਰੀਤ ਨਾਲ ਤੇ ਪਰ ਉੱਥੋਂ ਜੋੜੀ ਥੋੜੀ ਜਿਹੀ ਦੂਰ ਕਰਤੀ ਸੀ, ਜਾਣੀ ਕਿ ਜੋੜੀ ਤੋੜਤੀ ਸੀ। ਤੇ ਬਾਬਾ ਗਿਆ ਜੇਲ੍ਹ 'ਚ। ਮੈਂ ਜਿਹੜੀ ਗੱਲ ਕਰ ਰਹੀ ਹਾਂ ਉਹਨੂੰ ਥੋੜਾ ਜਿਹਾ ਦਿਮਾਗ ਵਿੱਚ ਰੱਖਿਓ ਵੀ ਕਿੱਧਰ ਨੂੰ ਲੈ ਕੇ ਜਾਣਾ ਗੱਲ ਮੈਂ। ਤੇ ਜਦੋਂ ਬਾਬਾ ਜੇਲ੍ਹ 'ਚ ਗਿਆ, ਵੀਹ ਸਾਲ ਦੀ ਸੁਣਵਾਈ ਹੋਈ ਆ, ਦੋ ਸਜ਼ਾਵਾਂ ਨੇ ਉਹਨੂੰ ਦਸ ਦਸ ਸਾਲ ਦੀਆਂ ਮੰਨ ਕੇ ਚੱਲੋ। ਤੇ ਜਿਹੜੇ ਪ੍ਰੇਮੀ ਸੀ ਸਰਸੇ ਵਾਲੇ, ਜਿਨ੍ਹਾਂ ਨੂੰ ਕਹਿੰਦੇ ਸੀ ਗੁਫਾ ਵਿੱਚ ਲਿਜਾ ਕੇ ਬਾਬਾ ਨਾਮ ਦਾਨ ਦਿੰਦਾ, ਉਹ ਕਹਿੰਦੇ ਸਾਡੇ ਗੁਰੂ ਜੀ, ਸਾਡੇ ਰੱਬ ਜੀ, ਕੀ ਕਹਿੰਦੇ ਸੀ? ਸਤਿਗੁਰੂ ਜੀ। ਹਾਂ ਹਾਂ ਹਾਂ, ਉਹ ਤਾਂ ਕੌਤਕ ਕਰਨ ਵਾਸਤੇ ਗਏ ਨੇ ਜੇਲ੍ਹ 'ਚ। ਕਹਿੰਦੇ ਕਹਿੰਦੇ ਸੀ ਨਾ ਸਫਾਈਆਂ ਦਿੰਦੇ ਸੀ, ਅੱਜ ਵੀ ਦੇਈ ਜਾਂਦੇ ਆ। ਅੱਛਾ, ਜਦੋਂ ਨਾ ਉਹਨੇ ਉਹ ਰੂਹ ਅਫਜ਼ਾ ਪਾ ਕੇ ਅੰਮ੍ਰਿਤ ਤਿਆਰ ਕੀਤਾ ਸਰਸੇ ਵਾਲੇ ਨੇ, ਉਦੋਂ ਇੱਕ ਬੀਬੀ ਪੁਲ ਆਪਣੇ ਰੇਲਵੇ ਸਟੇਸ਼ਨ ਬਠਿੰਡੇ, ਇੱਕ ਪ੍ਰੇਮੀ ਸੀ, ਉਹਦੇ ਵੀ ਉਹ ਏਕਾ ਜਿਹਾ ਪਾਏ ਸਰਸੇ ਵਾਲਿਆਂ ਦਾ, ਉਹ ਬੀਬੀ ਦੇ ਪਾਇਆ ਸੀ। ਉਹ ਬੀਬੀ ਨੂੰ ਕਹਿੰਦਾ ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਉਹ ਬੀਬੀ ਨੇ ਥੱਪੜ ਮਾਰਿਆ ਖਿੱਚ ਕੇ ਉਹਦੇ, ਕਹਿੰਦੀ ਮੈਨੂੰ ਚਿੜਾਉਣਾ ਤੂੰ। ਉਹ ਤਾਂ ਸੱਚੀ ਗੱਲ ਸੀ, ਉਹਨੇ ਪ੍ਰੇਮੀ ਸੀਗਾ, ਉਹ ਉਹਨੂੰ ਗਲਤਫਹਿਮੀ ਹੋ ਗਈ ਵੀ ਮੈਨੂੰ ਚਿੜਾਉਂਦਾ ਜਾਣ ਕੇ, ਤੇ ਲਫੜੋ ਲਫੜੀ ਹੋ ਗਈ ਉੱਥੇ, ਛੁਡਾਏ ਪੁਲਿਸ ਨੇ। ਇਹ ਉਦੋਂ ਸਾਰਾ ਕੁਝ ਜਲੂਸ ਨਿਕਲਿਆ ਸੀ। ਤੇ ਹੁਣ ਮੈਂ ਜਿਹੜੀ ਗੱਲ ਕਰਨੀ ਹੈ ਧਿਆਨ ਦਿਓ। ਹੁਣ ਜਿਹੜੇ ਢੱਡਰੀਆਂ ਵਾਲੇ ਨੇ ਨਾ, ਉਹਦੀ ਜਿਹੜੇ ਸੇਵਕ ਨੇ ਭੇਡਾਂ, ਉਹ ਸਫਾਈ ਦੇਈ ਜਾਂਦੀਆਂ ਨੇ ਅਗੇ ਸਾਡੇ ਭਾਈ ਸਾਹਿਬ ਦਾ ਜਿਹੜਾ ਫੈਸਲਾ ਹੈ ਨਾ, ਉਹ ਤਾਂ ਬਹੁਤ ਹੀ ਕੌਤਕ ਭਰਿਆ ਹੋਊਗਾ, ਵੇਟ ਕਰੋ ਤੁਸੀਂ, ਦੇਖਿਓ ਕੌਮ ਦੀ ਚੜ੍ਹਦੀ ਕਲਾ ਹੁੰਦੀ। ਹੁਣ ਇਹ ਉਹ ਸਫਾਈਆਂ ਦਿੰਦੇ ਆ। ਅੱਛਾ ਤੁਸੀਂ ਹੋਰ ਦੱਸੋ, ਦੱਸੋ ਨਹੀਂ ਪੁੱਛੋ, ਫੋਨ ਮੈਨੂੰ ਕਰਦੇ ਆ। ਤਕਰੀਬਨ ਜਿੱਦਣ ਦੇ ਅਕਾਲ ਤਖਤ ਤੇ ਬਹਿ ਕੇ, ਜਾਣੀ ਕਿ ਜੁੱਤੀਆਂ 'ਚ ਬਹਿ ਕੇ ਆਏ ਨੇ, ਉਦਣ ਦੇ ਜ਼ਿਆਦਾ ਫੋਨ ਮੈਨੂੰ ਕਰਦੇ ਆ। ਗਿਆਨੀ ਜੀ ਤੁਸੀਂ ਵੇਟ ਕਰਨੀ ਸੀ ਥੋੜੀ ਜਿਹੀ, ਭਾਈ ਸਾਹਿਬ ਦਾ ਦੇਖਣਾ ਸੀ ਕਰੈਕਟਰ, ਭਾਈ ਸਾਹਿਬ ਕੌਮ ਲਈ ਕੁਛ ਕਰਨਗੇ। ਮੈਂ ਕਿਹਾ ਮੈਨੂੰ ਕਿਉਂ ਪੁੱਛਦੇ ਹੋ ਤੁਸੀਂ, ਢੱਡਰੀਆਂ ਵਾਲੇ ਤੋਂ ਪੁੱਛੋ ਜਾ ਕੇ, ਮੈਂ ਕਦੋਂ ਕਹਿੰਦਾ। ਮੈਨੂੰ ਤਾਂ ਫੋਨ ਕਰ ਕਰਕੇ ਲੋਕ ਪੁੱਛਦੇ ਜੇ ਤੁਹਾਨੂੰ ਸੱਦ ਲਿਆ ਬਾਦਲਾਂ ਨੇ, ਮੈਂ ਕਿਹਾ ਮੈਂ ਉਹ ਹਾਂ ਜਿਹਨੇ ਪੰਜ ਹਜ਼ਾਰ ਦੇ ਇਕੱਠ ਵਿੱਚ ਬਾਦਲਾਂ ਦੇ ਜੁੱਤੀ ਮਾਰੀ ਸੀ। ਸਾਡੀ ਜ਼ਮੀਰ ਇੰਨੀ ਸਸਤੀ ਨਹੀਂ ਵੀ ਇਦਾਂ ਹੀ ਵਿਕ ਜੂ। ਵਿਕਣੀ ਕੀ ਹੈ, ਬਥੇਰੇ ਬੋਲੀ ਲਾਉਣ ਵਾਲੇ ਨੇ, ਜਦੋਂ ਵਿਕਣਾ ਹੀ ਨਹੀਂ ਗੱਲ ਖਤਮ। ਅਸੀਂ ਆਪਣੇ ਪੰਜਾਬ ਲਈ, ਆਪਣੀ ਕੌਮ ਲਈ ਬੋਲਣਾ ਹੈ। ਜਿਹੜਾ ਬੰਦਾ ਕੌਮ ਦਾ ਤੇ ਪੰਜਾਬ ਦਾ ਬੇੜਾ ਗਰਕ ਕਰੂ, ਉਹਦੀਆਂ ਜੜ੍ਹਾਂ ਪੱਟ ਕੇ ਛੱਡੂ ਚੰਗੀ ਤਰ੍ਹਾਂ, ਜੋ ਮਰਜ਼ੀ ਹੋ ਜੇ। ਹੁਣ ਸਫਾਈਆਂ ਕੀ ਦੇਣਗੇ? ਭਾਈ ਸਾਹਿਬ ਦੇ ਕੌਤਕ ਕਰਨਾ ਕੋਈ ਬਹੁਤ ਵੱਡੇ ਖੁੱਲ੍ਹ ਦਿਲੇ ਦਾਇਰੇ ਵਾਲੇ ਵਿਸ਼ਾਲ, ਪਤਾ ਨਹੀਂ ਕਿਹੇ ਸ਼ਬਦ ਕੱਢ ਕੇ ਲਿਆਉਂਦੇ ਆ ਇਹ, ਜਾਣੀ ਕਿ ਸਫਾਈਆਂ ਦੇਣ ਤੇ ਲੱਗੇ ਹੋਏ ਆ। ਮੈਂ ਤੁਹਾਨੂੰ ਬੇਨਤੀ ਕਰਨੀ ਹੈ ਇੱਕ, ਜਿੰਨੇ ਵੀ ਢੱਡਰੀਆਂ ਵਾਲਿਆਂ ਦੇ ਸੇਵਕ ਨੇ, ਤੁਸੀਂ ਇਨਸਾਨ ਹੋ, ਤੁਹਾਨੂੰ ਬੰਦੇ ਕਹਿੰਦੇ ਆ ਅਸੀਂ, ਬੜੀਆਂ ਬੀਬੀਆਂ ਸੁਣਦੀਆਂ ਨੇ ਉਹਨਾਂ ਨੂੰ, ਤੁਹਾਡਾ ਸਤਿਕਾਰ, ਤੁਹਾਡਾ ਪਿਆਰ ਭਾਈ ਸਾਹਿਬ ਢੱਡਰੀਆਂ ਵਾਲਿਆਂ ਨਾਲ ਬਣਿਆ ਰਵੇ। ਅਸੀਂ ਤੁਹਾਨੂੰ ਤੋੜਦੇ ਨਹੀਂ, ਨਾ ਤੁਹਾਨੂੰ ਹਟਾਉਣੇ ਆ, ਨਾ ਤੁਸੀਂ ਸਾਡੇ ਕਹਿਣ ਤੇ ਹਟਣਾ। ਪਰ ਇੰਨੀ ਗੱਲ ਚੇਤੇ ਰੱਖਿਓ, ਅੱਖਾਂ ਬੰਦ ਕਰਕੇ ਨਾ ਆ ਜਿਹੜੇ ਵਾਹਿਗੁਰੂ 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 ਕਰਦੇ ਨੇ, ਇਹਨਾਂ ਤੇ ਕੋਈ ਵਿਸ਼ਵਾਸ ਨਹੀਂ ਕਰ ਸਕਦਾ ਤੇ ਨਾ ਹੀ ਹੋ ਸਕਦਾ। ਤੁਹਾਨੂੰ ਪਤਾ ਜਦੋਂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਸੱਜਣ ਠੱਗ ਦੇ ਕੋਲ ਜਾਂਦੇ ਨੇ, ਉਹ ਕੀ ਸੀਗਾ? ਢੱਡਰੀਆਂ ਵਾਲੇ ਤਾਂ ਕੁਛ ਵੀ ਨਹੀਂ, ਤੇ ਉਹਨੇ ਖੂਹ ਦੇ ਵਿੱਚ ਬੰਦੇ ਮਾਰ-ਮਾਰ ਕੇ ਸਿੱਟੇ ਸੀ ਉਸ ਵਕਤ। ਤੇ ਗੁਰੂ ਪਾਤਸ਼ਾਹ ਨੇ ਊਜਲ ਕਹਿਆਂ ਝਿਲਕਣਾ, ਘੁੱਟ ਮਕਲੜੀ ਮਸ, ਧੋਤਿਆਂ ਜੂਠ ਨਾ ਉਤਰੈ, ਜੇ ਸੋ ਧੋਵਾਂ ਤਿਸ, ਸੱਜਣ ਸੇਈ ਨਾਲ ਮੈਂ ਚਲਦਿਆਂ ਨਾਲ ਚਲਨ, ਜਿੱਥੈ ਲੇਖਾ ਮੰਗੀਐ ਤਿੱਥੈ ਖੜੇ ਦਿਸਨ। ਇਹ ਸ਼ਬਦ ਪੜ੍ਹਿਆ ਸੀ ਤੇ ਅਰਥ ਕਰਨ ਦੀ ਲੋੜ ਨਹੀਂ ਪਈ, ਉਹਨੂੰ ਸਮਝ ਗਿਆ ਕਿ ਮੈਨੂੰ ਕਹਿ ਰਹੇ ਨੇ। ਤੇ ਉਹ ਕਹਿਣ ਲੱਗੇ ਗਲਤੀ ਹੋ ਗਈ ਬਹੁਤ ਵੱਡੀ, ਮੈਨੂੰ ਮਾਫ ਕਰਨਾ। ਤੇ ਗੁਰੂ ਪਾਤਸ਼ਾਹ ਤੋਂ ਵੱਡਾ ਤਾਂ ਕੋਈ ਹੋ ਨਹੀਂ ਸਕਦਾ। ਜੇ ਢੱਡਰੀਆਂ ਵਾਲੇ ਵੱਡੇ ਨੇ ਤਾਂ ਫਿਰ ਜਿਹੜੇ ਹੱਥ ਜੋੜ ਕੇ ਡੱਬੇ ਚੜਾਉਂਦੇ ਨੇ, ਉਹਨਾਂ ਨੂੰ ਬੇਨਤੀ ਹੈ ਫਿਰ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਨਾ ਟੇਕਿਆ ਕਰੋ, ਫਿਰ ਢੱਡਰੀਆਂ ਵਾਲੇ ਨੂੰ ਗੁਰੂ ਮੰਨ ਲਓ। ਵੈਸੇ ਅੱਧੇ ਤਾਂ ਗੁਰੂ ਬਣਾਈ ਬੈਠੇ ਨੇ। ਉਹ ਜਿਵੇਂ ਨੇਕੀ ਕਹਿੰਦਾ ਹੁੰਦਾ ਨੇਕ ਸਿੰਘ, ਬਾਬਾ ਨਾਨਕ ਹੈਗੇ ਆ ਅਸੀਂ, ਤੁਸੀਂ ਕਹਿਣ ਲੱਗ ਜਾਓ। ਪਰ ਗੱਲ ਚੇਤੇ ਰੱਖਿਓ, ਸਫਾਈਆਂ ਲੋਕਾਂ ਨੂੰ ਦੇਣ ਦੀ ਲੋੜ ਨਹੀਂ, ਸਫਾਈਆਂ ਆਪਣੇ ਆਪ ਨੂੰ ਦਿਓ। ਆ ਜਿਹੜੇ ਲੇਖਾ ਜੋਖਾ ਕਰਦੇ ਨੇ ਨਾ, ਜਦੋਂ ਧਰਮਰਾਜ ਨੇ ਲੇਖਾ ਮੰਗਿਆ ਫੇਰ ਕੀ ਜਵਾਬ ਦੇਵੇਂਗਾ? ਗੁਰਬਾਣੀ ਵਿੱਚ ਕਿਸੇ ਧਰਮਰਾਜ ਦੀ ਗੱਲ ਨਹੀਂ ਜਿਹੜੇ ਤੁਸੀਂ ਲੇਖਾ ਕਹਿ ਰਹੇ ਹੋ। ਗੁਰਬਾਣੀ ਵਿੱਚ ਧਰਮਰਾਜ ਦੇ ਅਰਥ ਨੇ ਹੁਕਮ, ਸਿਧਾਂਤ। ਕਿਸੇ ਧਰਮਰਾਜ ਦਾ ਦਰਬਾਰ ਨਹੀਂ ਲੱਗਿਆ ਹੋਇਆ, ਕਿਤੇ ਕੋਈ ਨਰਕ ਸਵਰਗ ਨਹੀਂ ਬਣਿਆ ਹੋਇਆ।
ਇਹ ਗੱਲਾਂ ਕੰਨਾਂ ਵਿੱਚ ਪਾ ਲਓ। ਨਰਕ, ਸਵਰਗ ਤੇ ਧਰਮਰਾਜ ਸਭ ਕੁਝ ਐਸੇ ਦੁਨੀਆ ਵਿੱਚ ਹੈ। ਜਿਹੜਾ ਬੰਦਾ ਆਪਣੇ ਘਰ ਵਾਲੀ ਤੋਂ ਪਰਦਾ ਰੱਖ ਸਕਦਾ, ਜਿਹੜਾ ਬੰਦਾ ਆਪਣੇ ਫੋਨ ਨੂੰ ਲੌਕ ਕਰਕੇ ਰੱਖੇ, ਘਰ ਵਾਲੀ ਨੂੰ ਉਹਦਾ ਪਾਸਵਰਡ ਨਾ ਪਤਾ ਹੋਵੇ, ਮੈਂ ਤਾਂ ਕਹਿੰਦਾ ਨਹੀਂ ਵੀ ਉਹ ਬੰਦਾ ਭਲਾ ਮਾਨਸ ਹੈ। ਇਹ ਸ਼ਰੇਆਮ ਪਤਾ ਹੈ। ਕੈਨੇਡਾ ਵਿੱਚ ਟ੍ਰੈਂਡ ਟ੍ਰੈਂਡ ਚੱਲਿਆ, ਜਦੋਂ ਆਨੰਦ ਕਾਰਜ ਹੁੰਦੇ ਸੀ ਨਾ, ਉੱਥੇ ਮੈਨੂੰ ਵੀ ਕਹਿਣਾ ਪੈਂਦਾ ਸੀ ਕਿ ਪਤੀ ਤੇ ਪਤਨੀ ਦਾ ਰਿਸ਼ਤਾ ਤਾਂ ਨਿਭਦਾ ਜੇ ਇੱਕ ਵਿਚਾਰ ਹੋਵੇ। ਉਹ ਸ਼ਬਦ ਵੀ ਪੜ੍ਹਿਆ ਜਾਂਦਾ ਉੱਥੇ, ਸਭ ਨੂੰ ਪਤਾ ਹੈ, ਪੱਲੇ ਤੈਂਡੇ ਲਾਗੇ ਵਾਲਾ ਹੀ ਪੜ੍ਹਿਆ ਜਾਂਦਾ। ਠੀਕ ਹੈ, ਉੱਥੇ ਕੀ ਪੜ੍ਹਿਆ ਜਾਂਦਾ? ਧਰ ਪਿਨ ਧਨ ਪਿਰ ਇਹ ਨਾ ਆਖੀਐ ਬਹਿਣ ਇਕੱਠੇ ਹੋਏ, ਪੜ੍ਹਿਆ ਜਾਂਦਾ ਨਾ। ਮਤਲਬ ਕੀ ਹੈ ਵੀ ਸੁਰਤ ਕਰਕੇ, ਵਿਚਾਰਾਂ ਕਰਕੇ ਮੇਲ ਹੋਵੇ। ਇਹਦੇ ਅਰਥ ਇਹ ਨੇ, ਤਾਂ ਨਿਭਦੀ ਹੈ। ਮਤਲਬ ਕਿ ਲੋਕਾਂ ਨੂੰ ਸਫਾਈਆਂ ਦੇਣ ਦੀ ਲੋੜ ਨਹੀਂ, ਸਫਾਈ ਆਪਣੇ ਆਪ ਨੂੰ ਦਿਓ ਵੀ ਅਸੀਂ ਖੜੇ ਕਿੱਥੇ ਆ। ਤੇ ਤੁਹਾਡੇ ਵਿੱਚ ਤੇ ਸਰਸੇ ਵਾਲਿਆਂ 'ਚ ਫਰਕ ਕੀ ਹੈ? ਉਹ ਬਲਾਤਕਾਰੀ ਬਲਾਤਕਾਰ ਕਰ ਕਰਕੇ ਜੇਲ੍ਹ ਵਿੱਚ ਗਿਆ ਤੇ ਇੱਥੇ ਭੇਡਾਂ ਕਹੀ ਜਾਣ ਸਾਡਾ ਬਾਬਾ ਤਾਂ ਕੌਤਕ ਕਰਨ ਵਾਸਤੇ ਗਿਆ ਹੋਇਆ। ਸ਼ਰੇਆਮ ਪਤਾ ਲੱਗ ਗਿਆ, ਪ੍ਰੂਫ ਦਿੱਤੇ। ਉਹ ਜੱਜ ਸਾਹਿਬ ਕਹਿੰਦੇ ਤੁਸੀਂ ਬਲਾਤਕਾਰ ਕੀਤਾ, ਮੰਨ ਗਏ ਸੀ ਉੱਥੇ? ਹਾਂ ਕੀਤਾ ਕੀਤਾ ਕਹਿੰਦਾ। ਜੇ ਕੀਤਾ ਕਹਿੰਦਾ ਫਿਰ ਚੱਲ ਜੇਲ੍ਹ ਵੀਹ ਸਾਲ ਲਈ। ਸਮਝ ਆਈ ਗੱਲ ਦੀ? ਤੁਹਾਡੇ ਵਿੱਚ ਉਹਦੇ ਵਿੱਚ ਫਰਕ ਕੀ ਹੈ? ਉਹਨਾਂ ਦੀਆਂ ਭੇਡਾਂ ਸਫਾਈ ਦੇ ਜਾਂਦੀਆਂ ਹੁਣ ਤੱਕ, ਤੇ ਤੁਸੀਂ ਦੇਣੀਆਂ ਸ਼ੁਰੂ ਕਰ ਦਿਓ। ਇੱਕ ਗੱਲ ਚੇਤੇ ਰੱਖਿਓ, ਜਿਹੜਾ ਇਨਸਾਨ ਧਰਤੀ ਤੇ ਆਇਆ ਨਾ, ਉਹ ਰੱਬ ਨਹੀਂ ਹੈਗਾ, ਤੇ ਉਹਦੇ ਗੁਣ ਔਗਣ ਦੇਖੇ ਜਾਂਦੇ ਨੇ। ਮੈਂ ਇਹ ਨਹੀਂ ਕਹਿੰਦਾ ਕਿਸੇ ਦੇ ਔਗਣ ਦੇਖੋ, ਕਿਸੇ ਦੇ ਗੁਣ ਦੇਖੋ, ਪਰ ਜਿਹੜਾ ਇਨਸਾਨ ਹੈ ਨਾ, ਉਹ ਗਲਤੀਆਂ ਕਰਦਾ ਕਰਦਾ ਰਹੂਗਾ। ਮੈਂ ਤਾਂ ਕਹਿੰਦਾ ਨਹੀਂ, ਅਸੀਂ ਤਾਂ ਕਹਿੰਦੇ ਹਜੇ ਵੀ ਕਰਦੇ ਹਾਂ, ਪਤਾ ਨਹੀਂ ਕਿੰਨੀਆਂ ਕਰਾਂਗੇ, ਪਰ ਅੰਧ ਭਗਤ ਬਣ ਕੇ ਅੱਖਾਂ ਬੰਦ ਕਰਕੇ ਇੱਦਾਂ ਕਿਸੇ ਦੇ ਪਿੱਛੇ ਨਾ ਲੱਗੋ, ਸਫਾਈਆਂ ਨਾ ਦਿਓ। ਬਸ ਹੁਣ ਇੱਕ ਗੱਲ ਮੰਨ ਲਿਓ ਵੀ ਲੁੰਗ ਲਾਣਾ ਇਕੱਠਾ ਕਰਕੇ ਉਹਨੇ ਬਾਦਲਾਂ ਦੇ ਪੈਰਾਂ ਵਿੱਚ ਬਹਾਤਾ, ਗਿਣਤੀ ਕਰਾਤੀ ਵੀ ਸਾਡੇ ਕੋਲੇ ਵੀਹ ਕੁ ਲੱਖ ਵੋਟ ਹੈਗੀ ਆ, ਇੱਦਾਂ ਕਹਿਤਾ। ਹੁਣ ਇੱਕ ਵੋਟ ਦੀ ਕੀਮਤ ਪੰਜ ਸੱਤ ਹਜ਼ਾਰ ਤਾਂ ਨਾਰਮਲੀ ਹੈਗੀ ਆ, ਵੀਹ ਲੱਖ ਨੂੰ ਗੁਣਾ ਕਰ ਲਓ ਵੀ ਕਿੰਨੇ ਕਰੋੜ ਬਣਦਾ। ਇਹ ਤਾਂ ਨਾਰਮਲ ਹੀ ਹੈ, ਦੱਸਣਾ ਥੋੜੀ ਹੈ ਤੁਹਾਨੂੰ ਵੀ ਕਿੰਨੇ ਚ ਵੇਚਿਆ।
ਦੱਸਣਾ ਨਹੀਂ। ਉਹ ਜਿਵੇਂ ਚੁਟਕਲੇ ਤੁਸੀਂ ਸੁਣਦੇ ਹੁੰਦੇ ਹੋ, ਕਿਸੇ ਨੇ ਸੁਨਿਆਰ ਦੇ ਕੋਲੋਂ ਸੋਨਾ ਲੈ ਲਿਆ ਤੇ ਬਾਹਰ ਹਲਵਾਈ ਦੀ ਦੁਕਾਨ ਸੀ ਸਾਹਮਣੇ, ਸੈਟਿੰਗ ਕੀਤੀ ਹੋਈ ਸੀ। ਉਹ ਸੋਨੇ ਵਾਲਾ ਕਹਿੰਦਾ, ਐਂ ਕਰੋ ਜੀ, ਤੀਹ ਹਜ਼ਾਰ ਆ ਮੈਥੋਂ ਕੈਸ਼ ਲੈ ਲਓ, ਸੱਤਰ ਹਜ਼ਾਰ ਕਹਿੰਦਾ ਸਾਹਮਣੇ ਮੇਰਾ ਫਰੈਂਡ ਹੈ ਜਿਹੜਾ ਹਲਵਾਈ ਹੈ, ਉਹ ਤੋਂ ਫੜ ਲਿਓ। ਤੀਹ ਹਜ਼ਾਰ ਫੜਾ ਕੇ ਸੋਨਾ ਲੈ ਕੇ ਤੁਰ ਗਿਆ। ਉਹ ਸਾਹਮਣੇ ਗੱਲ ਕਰਾਤੀ, ਕਹਿੰਦਾ ਸੱਤਰ, ਆਪ ਤੁਰ ਗਿਆ। ਉਹਨੇ ਸੱਤਰ ਕਿਲੋ ਲੱਡੂ ਭੇਜਤੇ ਸੁਨਿਆਰੇ ਦੁਕਾਨ ਤੇ। ਉਹ ਕਹਿੰਦਾ ਸੱਤਰ ਹਜ਼ਾਰ ਰੁਪਈਆ ਸੀ। ਕਹਿੰਦਾ ਮੈਂ ਤਾਂ ਲੱਡੂ ਕਿਹਾ ਸੀ ਉਹਨੇ। ਢੱਡਰੀਆਂ ਵਾਲੇ ਨੇ ਵੀ ਪਾਈ ਹੋਈ ਆ ਉੱਥੇ ਉਹ ਡੈਰੀ, ਜਿੱਥੇ ਉਹ ਬਿਸਕੁਟ ਹੁੰਦੇ ਆ ਸ਼ੂਗਰ ਫਰੀ, ਕਾਜੂ ਕਤਰੀ ਵਾਲੀ ਬਰਫੀ ਹੁੰਦੀ ਆ, ਮਿਲਕ ਬਦਾਮ ਹੁੰਦਾ। ਮੈਂ ਵੀ ਪੀਤੇ ਤਿੰਨ ਚਾਰ ਵਾਰੀ, ਪਰ ਮੁਫਤ ਨਹੀਂ, ਪੈਸੇ ਦੇ ਕੇ। ਬਿੱਲ ਹੈਗਾ ਮੇਰੇ ਕੋਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।